Happy birthday, happy birthday.
आज देखो जी, आज
अपना दीवाना करके पास आजा, फिर देखूं तुझको जी भर के महेश।
उठाना जिसे चाहिए वो हाथ उठाना, जिसे चाहिए वो हाथ उठाना।
नर मुनि जन आरती उतारे, जय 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 हनुमान। तारे जन थाल कपूर लो शाही।
एक बात बताना, जिसे चाहिए वो हाथ उठाना। छोड़ दो रोज रोज मांगने की आदत छोड़ दो, रोज रोज मांगने की आदत ही छोड़ दो। आज मुंह से बोल दो, वो जिसे जितना चाहिए वो आज मुंह से बोल दो, जिसे जितना चाहिए वो आज मुंह से बोल दो।
ਮੇਰਾ ਨਾਮ ਪ੍ਰਹਲਾਦ ਸ਼ਰਮਾ ਹੈ ਜੀ। ਅਸੀਂ ਭਗਤ ਮਹੇਸ਼ ਮੰਡਲ ਜੀ ਦੇ ਸਾਰੇ ਮੈਂਬਰ ਆਣਾ, ਮੇਰੇ ਪਿਤਾ ਜੀ ਹੈ। ਅੱਜ ਅਸੀਂ ਜਿਹੜਾ ਬਾਲਾ ਜੀ ਜਯੰਤੀ ਦਾ ਪ੍ਰੋਗਰਾਮ ਕਰ ਰਹੇ ਹਾਂ, ਇਹ ਛਿਆਹਠਵਾਂ ਸਾਡਾ ਪ੍ਰੋਗਰਾਮ ਹੈ। ਬਾਲਾ ਜੀ ਦੀ ਅਸੀਮ ਕਿਰਪਾ ਨਾਲ ਇਹ ਹਰ ਸਾਲ ਦੋ ਵਾਰ ਮਨਾਇਆ ਜਾਂਦਾ ਹੈ, ਜਿਹੜਾ ਕਿ ਬਾਲਾ ਜੀ ਜਯੰਤੀ ਦਿਨ ਮੇਲੇ ਲੱਗਦੇ ਨੇ। ਇਹੀ ਮੇਲਾ ਜਿਹੜਾ ਪਿਛਲੇ ਸਾਲ ਸੀ, ਅਸੀਂ ਗ੍ਰੀਨਫੀਲਡ 'ਚ ਰਹਿੰਦੇ ਸੀ, ਉੱਥੇ ਲੱਗਦਾ ਸੀ। ਹੁਣ ਅਸੀਂ ਜਿਹੜੀ ਸਾਡੀ ਰਿਹਾਇਸ਼, ਬਾਲਾ ਜੀ ਦਾ ਨਿਵਾਸ ਜਿਹੜਾ ਸਥਾਨ ਅ, ਤਿੰਨ ਸੌ ਪੈਂਤੀ ਲੋਹਾਰਕਾ ਰੋਡ, ਵਰਿੰਦਾਵਨ ਔਰਚਿਡ ਸ਼ਿਫਟ ਹੋ ਗਿਆ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਇਹੀ ਮੇਲੇ ਬਾਲ- ਬਾਲਾ ਜੀ ਦੇ ਨਿਵਾਸ ਅ, ਲੋਹਾਰਕਾ ਰੋਡ ਸਥਿਤ ਜਿਹੜੀ ਔਰ ਅ, ਵਰਿੰਦਾਵਨ ਔਰਚਿਡ ਕਲੋਨੀ ਹੈ, ਉੱਥੇ ਲੱਗਣਗੇ।
ਕਿੰਨੀਆਂ ਕੁ ਸੰਗਤਾਂ ਇੱਥੇ ਪਹੁੰਚੀਆਂ ਸਨ?
ਸਰ ਦੇਖੋ, ਸੰਗਤਾਂ ਦਾ ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ, ਪਰ ਜਿੰਨੀ ਦੂਰੀ 'ਚ ਅਪ ਸਾਡਾ ਜਿਹੜਾ ਪ੍ਰਾਂਗਣ ਬਾਲਾ ਜੀ ਦਾ ਬੈਠਾ ਸੀ, ਉੱਥੇ ਖੜ੍ਹੇ ਹੋਣ ਦੀ ਜਗ੍ਹਾ ਨਹੀਂ ਹੈਗੀ ਸੀ। ਕਹਿਣ ਵਾਲੇ ਇਹ ਕਹਿ ਰਹੇ ਹੈ ਕਿ ਸੱਤ ਅੱਠ ਸੌ ਤੋਂ ਉੱਪਰ ਮੈਂਬਰਾਂ ਹੈਗੇ ਸੀ।
ਹੋਰ ਕੌਣ ਕੌਣ ਇੱਥੇ ਮੁੱਖ ਮਹਿਮਾਨ ਆਏ ਸਨ?
ਦੇਖੋ ਜੀ, ਇਸ ਤਰ੍ਹਾਂ ਹੈ, ਮੈਂਬਰਾਂ ਸਾਡੇ ਵਾਸਤੇ ਜਿਹੜੇ ਬਾਲਾ ਜੀ ਦੇ ਸਾਰੇ ਭਗਤ ਜਿਹੜੇ ਦੂਰੋਂ ਦੂਰੋਂ ਆਏ ਸੀ, ਜਲੰਧਰੋਂ, ਲੁਧਿਆਣੇ ਤੋਂ, ਪਲੱਸ ਅਗਰ ਅਸੀਂ ਰਾਜਨੀਤਿਕ ਤੌਰ ਤੇ ਗੱਲ ਕਰੀਏ ਤੇ ਮੈਂਬਰ ਆਫ ਪਾਰਲੀਮੈਂਟ ਗੁਰੀ- ਗੁਰਜੀਤ ਔਜਲਾ ਜੀ, ਪਲੱਸ ਹੋਰ ਵੀ ਕਈ ਸ਼ਖਸੀਅਤ ਨੇ ਜਿਹੜੀ ਸ਼ਹਿਰ ਦੀ ਗਣਮਾਨਿ ਅਤਿਥੀ ਸਾਡੇ ਉਹ ਆਏ ਸੀ, ਜਿਹੜੀ ਬਾਲਾ ਜੀ ਦੇ ਆਸ਼ੀਰਵਾਦ ਲੈਣ ਹਰ ਸਭ ਹਰ ਵਾਰ ਆਉਂਦੇ ਆ ਤੇ ਐਤਕੀ ਵੀ ਆਏ ਸੀ।
ਔਰ ਅੰਮ੍ਰਿਤਸਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅੰਮ੍ਰਿਤਸਰ ਵਾਸੀਆਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਬਾਲਾ ਜੀ ਦੀ ਅਸੀਮ ਕਿਰਪਾ ਨਾਲ ਜਿਸ ਤਰ੍ਹਾਂ ਮੇਲੇ ਲੱਗਦੇ ਆ, ਅਸੀਂ ਵੀ ਬਾਲਾ ਜੀ ਦਾ ਆਸ਼ੀਰਵਾਦ ਲਈਏ, ਤਾਂ ਜੋ ਅਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਕਿਰਪਾ ਦਾ ਪਾਤਰ ਬਣੇ ਰਹੀਏ ਅਤੇ ਇਹ ਮੇਲੇ ਦਾ ਆਸ਼ੀਰਵਾਦ ਸਾਨੂੰ ਮਿਲਦਾ ਰਹੇ ਤੇ ਸਾਡੇ ਘਰ 'ਚ ਖੁਸ਼ੀ ਤੇ ਹਮੇਸ਼ਾ ਆਸ਼ੀਰਵਾਦ ਉਹਨਾਂ ਦਾ ਮਿਲਦਾ ਰਹੇ।